ਅੱਜ ਸਵੇਰੇ ਇੱਕ ਇਨਸੀਡੈਂਟ ਹੁੰਦਾ ਕਿ Darbar Sahib ਜਿਹੜੀ ਸਜ਼ਾ ਭੁਗਤ ਰਹੇ ਨੇ, ਇੱਕ ਸਜ਼ਾ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਫਾਇਰਿੰਗ ਹੁੰਦੀ ਹੈ ਔਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਉਹ ਫਾਇਰਿੰਗ ਕਰਨ ਵਾਲੇ ਨਰਾਇਣ ਸਿੰਘ ਚੌੜਾ ਨੇ ਔਰ ਉਹਨਾਂ ਦੇ ਪਰਿਵਾਰ ਦੇ, ਉਹਨਾਂ ਦੇ ਪਿੰਡ ਚੌੜਾ ਪਿੰਡ ਦੇ ਰਹਿਣ ਵਾਲੇ, ਲੇਕਿਨ ਹੁਣ ਕਾਫੀ ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਉਹ ਰਹਿ ਰਿਹਾ ਪਰਿਵਾਰ। ਔਰ ਮੇਰੇ ਨਾਲ ਉਹਨਾਂ ਦੇ ਪਤਨੀ ਨੇ, ਉਹਨਾਂ ਦੀ ਧਰਮ ਪਤਨੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਉਹਨਾਂ ਨੂੰ ਇਸ ਬਾਰੇ ਕਿੱਦਾਂ ਦੀ ਜਾਣਕਾਰੀ ਹੈ। ਭੈਣ ਜੀ, ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਜਸਮੀਤ ਕੌਰ ਮੇਰਾ ਨਾਮ।
ਹਾਂਜੀ, ਇਹ ਦੱਸਿਓ ਕੀ ਹੋਇਆ, ਇਹ ਜਿਹੜਾ ਜੋ ਇੱਕ ਇਨਸੀਡੈਂਟ ਹੁੰਦਾ ਹੈ, ਇਹਦੇ ਬਾਰੇ ਤੁਹਾਨੂੰ ਕੀ ਲੱਗ ਪਤਾ?
ਮੈਨੂੰ ਕੋਈ ਪਤਾ।
ਸਵੇਰੇ ਘਰ ਹੀ ਸੀ ਜਦੋਂ, ਕਦੋਂ ਗਏ, ਕਿੰਨੇ ਵਜੇ ਗਏ?
ਉਹ 6 ਵਜੇ ਇੱਥੋਂ ਘਰੋਂ ਗਏ ਨੇ, ਬਸ 6 ਵਜੇ ਗਏ ਨੇ ਘਰੋਂ, ਗੱਲਬਾਤ ਕੋਈ ਨਹੀਂ ਹੋਈ। ਉਹਨੇ ਪਰ ਬਰਸੀ ਆ ਪ੍ਰੋਗਰਾਮ, ਮੈਂ ਉੱਥੇ ਜਾਣਾ, ਇਹ ਨਹੀਂ ਉਹਨਾਂ ਤੋਂ ਇੰਨੀ ਗੱਲ ਕਹਿ ਕੇ ਚਲੇ ਗਏ।
ਇਹ ਨਹੀਂ ਦੱਸਿਆ ਕਿ Darbar Sahib ਮੱਥਾ ਟੇਕਣ ਚੱਲੇ ਹੋ?
ਨਾ ਨਾ ਨਾ, ਇੰਨੀ ਗੱਲ ਨਹੀਂ ਉਹਨਾਂ ਕਹੀ।
ਕੀ ਕਹਿ ਕੇ ਗਏ, ਕਿੱਥੇ ਬਰਸੀ ਮਤਲਬ ਕੋਈ?
ਉਹ ਉਹਨਾਂ ਨੇ ਬਰਸੀ ਉਹ ਕਈ ਥਾਈਂ ਹੁੰਦੀ, ਮੈਂ ਨਹੀਂ ਕਦੀ ਇੰਨੀ ਜਾਣਕਾਰੀ ਲਈ।
ਅੱਛਾ ਜੀ। ਤੇ ਤੁਹਾਨੂੰ ਕਿਵੇਂ ਪਤਾ ਲੱਗਾ ਬਾਅਦ ਚੋਂ ਫਿਰ?
ਮੈਂ ਭਾਈ ਸਾਹਿਬ ਲੰਮੀ ਪਈ ਹਾਂ, ਬਾਹਰੋਂ ਮੇਰਾ ਭਰਾ ਇੱਕ ਆਇਆ, ਉਹ ਨਾਨਕੇ ਬੂਹਾ ਖੜਕਾ ਕੇ ਮੈਨੂੰ ਆਵਾਜ਼ ਮਾਰੀ, ਭੈਣ ਜੀ, ਮੈਂ ਲੰਮੀ ਪਈ ਹਾਂ। ਆਂਦੇ ਕੋਈ ਖਬਰ ਵੇਖੀ? ਮੈਂ ਨਹੀਂ, ਇਹ ਆਹ ਗੱਲ ਆਈ ਖਬਰ, ਫਿਰ ਮੈਨੂੰ ਪਤਾ ਲੱਗਾ।
ਤੁਸੀਂ ਸਵੇਰੇ ਘਰ ਇਕੱਲੇ ਹੀ ਸੀ ਉਸ ਵੇਲੇ ਜਦੋਂ ਗਏ ਆ?
ਹਾਂਜੀ, ਮੈਂ ਇੱਥੇ ਇਕੱਲੀ ਹਾਂ, ਇਕੱਲੀ।
ਨਾਲ ਪਰਿਵਾਰ ਚ ਕੌਣ ਕੌਣ ਰਹਿੰਦੇ?
ਪਰਿਵਾਰ 'ਚ ਉੱਤੇ ਰਹਿੰਦੇ ਨੇ, ਵੱਡਾ ਬੇਟਾ ਵੀ, ਵਹੁਟੀ ਵੀ, ਨਾਲ ਦੋ ਪੋਤਰੀ ਪੋਤਰਾ।
ਤੇ ਬਾਕੀ ਜਦੋਂ ਕੱਲ ਵੀ ਕਹਿੰਦੇ ਕਿ ਦਰਬਾਰ ਕੱਲ ਵੀ ਗਏ ਨੇ ਘਰੋਂ ਇਹ ਦਰਬਾਰ ਸਾਹਿਬ ਜਾਂ
ਨਹੀਂ ਨਹੀਂ, Darbar Sahib ਕੱਲ੍ਹ ਨਹੀਂ ਗਏ।
ਕੱਲ੍ਹ ਨਹੀਂ ਗਏ। ਤੇ ਕੱਲ ਘਰ ਹੀ ਰਹੇ ਨੇ?
ਹਾਂਜੀ, ਨਹੀਂ ਵੀ ਪੈਲੀ 'ਚ ਗਏ, ਪਿੰਡ ਗਏ।
ਉੱਦਾਂ ਜਿਹੜੇ ਸੀ ਇਹ ਕਦੋਂ ਤੋਂ ਮਤਲਬ ਇੱਥੇ ਰਹਿ ਰਹੇ ਹੋ ਤੁਸੀਂ ਇਸ ਜਗ੍ਹਾ ਦੇ ਉੱਤੇ ਡੇਰਾ ਬਾਬਾ ਨਾਨਕ
ਅਸੀਂ 94 ਦੇ ਇੱਥੇ ਆਏ।
ਪਿੰਡ ਸ਼ਰਤ? ਤੇ ਕਦੋਂ ਦੇ ਚੌੜਾ ਦੀ ਜਦੋਂ ਨਰਾਇਣ ਸਿੰਘ ਚੌੜਾ ਜਦੋਂ ਆਏ ਨੇ, ਕਿੰਨੇ ਕੁ ਸਾਲ ਹੋ ਗਏ ਨੇ ਉਹਨਾਂ ਨੂੰ?
ਹੁਣ ਘਰ ਆਇਆਂ ਨੂੰ ਉਹਨਾਂ ਨੂੰ 5 ਸਾਲ ਹੋ ਗਏ।
ਚਲੋ, ਤੇ ਇਸ ਇਨਸੀਡੈਂਟ ਤੋਂ ਬਾਅਦ ਜੇ ਅੱਜ ਪੱਤਰਕਾਰ ਤੁਹਾਡੇ ਕੋਲ ਪਹੁੰਚ ਰਹੇ ਨੇ ਤੇ ਕੋਈ ਹੋਰ ਵੀ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਵੀ ਕੋਈ ਪਹੁੰਚਿਆ ਤੁਹਾਡੇ ਕੋਲ ਜਾਂ ਕੋਈ ਇਹੋ ਜਿਹੀ ਕੋਈ ਗੱਲ ਤੇ ਨਹੀਂ ਹੋਈ?
ਨਹੀਂ।
ਤੁਹਾਨੂੰ ਜਦੋਂ ਸਵੇਰੇ ਚੱਲੇ ਸੀ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ?
ਨਾ, ਮੇਰੇ ਨਾਲ ਕੋਈ ਗੱਲ ਨਹੀਂ।
ਬਿਲਕੁਲ, ਇਹ ਤੁਸੀਂ ਦੇਖ ਲਿਆ ਕਿ ਇਹ ਨਰਾਇਣ ਸਿੰਘ ਚੌੜਾ ਜਿਹੜੇ ਉਹਨਾਂ ਦੇ ਧਰਮ ਪਤਨੀ ਆ, ਔਰ ਉਹਨਾਂ ਦਾ ਕਹਿਣਾ ਕਿ ਸਵੇਰੇ ਅੱਗੇ ਵੀ ਜਾਂਦੇ ਨੇ ਸ਼ਹੀਦਾਂ ਦੇ ਸਮਾਗਮਾਂ ਦੇ ਜਾਂ ਕੋਈ ਧਾਰਮਿਕ ਸਮਾਗਮਾਂ ਦੇ, ਤਾਂ ਇਹ ਕੀ ਕਹਿ ਕੇ ਗਏ ਨੇ ਕਿ ਉਹ ਘਰੋਂ ਧਾਰਮਿਕ ਸਮਾਗਮ ਤੇ ਗਏ ਨੇ, ਲੇਕਿਨ ਜਿਹੜੀ
ਭਾਈ ਸਾਹਿਬ, ਘੜੀ ਮੁੜੀ ਕੀ ਉਹ ਗੱਲ ਤੁਸੀਂ ਤੇ ਹੱਥ ਹੀ ਕਰ ਛੱਡੀ, ਆਹ ਕੀ ਕਰ ਛੱਡੀ।
ਗਲਤ ਜਾਂ ਠੀਕ ਇਹ ਬਾਰੇ ਬੋਲਣਾ ਨਹੀਂਗਾ,
ਇੱਕ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਵੱਲੋਂ
ਆਹੋ
ਉਹਨੂੰ ਜਾ ਕੇ ਪੁੱਛੋ।
ਉੱਥੇ ਫਾਇਰਿੰਗ ਗਈ ਹੈ।
ਆਹੋ।
ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਰਹੇਗਾ। ਔਰ ਉਸ ਤੋਂ ਬਾਅਦ ਇਹ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਦੋ ਬੇਟੇ ਨੇ ਔਰ ਪਤਨੀ ਹੈ, ਔਰ ਬੇਟੇ ਜਿਹੜੇ ਉਹ ਵਕੀਲ ਨੇ। ਔਰ ਇਸ ਪਰਿਵਾਰ ਜਿਹੜਾ ਚੌੜਾ ਪਿੰਡ ਪਹਿਲਾਂ ਰਹਿੰਦਾ ਸੀ, ਲੇਕਿਨ 94 90 ਦੇ 94 ਤੋਂ ਕਹਿੰਦੇ ਕਿ ਪਰਿਵਾਰ ਜਿਹੜਾ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਸ਼ਹਿਰ ਦੇ ਵਿੱਚ ਰਹਿ ਰਿਹਾ। ਔਰ ਅੱਜ ਉਹਨਾਂ ਦੇ ਧਰਮ ਪਤਨੀ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਇਹੋ ਜਿਹਾ ਕੋਈ ਵੀ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਉਹ ਕਿੱਥੇ ਪ੍ਰੋਪਰਲੀ ਜਾ ਰਹੇ ਨੇ। ਇੱਕ ਸਿਰਫ ਇਹੀ ਕਹਿ ਕੇ ਗਏ ਕਿ ਇੱਕ ਸ਼ਹੀਦਾਂ ਦੇ ਸਮਾਗਮਾਂ ਤੇ ਚੱਲੇ। ਕੈਮਰਾ ਪਰਸਨ ਵਿੱਕੀ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਗੁਰਦਾਸਪੁਰ।
ਆਓ ਬੋਰੀ ਪਰਾਂ ਕਰ ਦੇ ਪੱਟੀ।